ਅੰਮ੍ਰਿਤਸਰ ਲੁਹਾਰਕਾ ਰੋਡ ਬਾਈਪਾਸ ਵਿਖੇ ਕਰੀਬ ਤਿੰਨ ਚਾਰ ਸਾਲਾਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਸ਼ੁਰੂ ਕੀਤਾ ਗਿਆ, ਜੋ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਨਿਰਮਾਣ ਅਧੀਨ ਫਲਾਈਓਵਰ ਕਾਰਨ ਰਾਹਗੀਰ, ਵਾਹਨ ਚਾਲਕ ਅਤੇ ਇਲਾਕਾ ਵਾਸੀ ਪਰੇਸ਼ਾਨ ਹੋ ਰਹੇ ਹਨ, ਪਰ ਸੰਬੰਧਿਤ ਵਿਭਾਗ ਜਾਂ National Highway Authority of India ਵੱਲੋਂ ਇਸ ਦੇ ਨਿਰਮਾਣ ਕਾਰਜ ਵੱਲ ਕੋਈ ਸੰਜੀਦਗੀ ਨਹੀਂ ਦਿਖਾਈ ਜਾ ਰਹੀ। ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਫਲਾਈਓਵਰ ਦਾ ਨਿਰਮਾਣ ਕਾਰਜ ਜਲਦ ਪੂਰਾ ਕੀਤਾ ਜਾਵੇ ਤਾਂ ਜੋ ਰਾਹਗੀਰਾਂ ਲਈ ਰਾਹ ਆਸਾਨ ਹੋ ਸਕੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਜੋ ਕੰਪਨੀ ਸਮੇਂ ਤੇ ਕੰਮ ਨਹੀਂ ਕਰਦੀਆਂ, ਉਹਨਾਂ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ।
ਮੁਸ਼ਕਲ ਬਹੁਤ ਜ਼ਿਆਦਾ ਹੈ ਜੀ। ਦੇਖੋ, ਪੁਲ ਨੂੰ ਘੱਟੋ ਘੱਟ ਮੇਰੇ ਖਿਆਲ ਤਿੰਨ ਸਾਲ ਹੋ ਗਏ ਕੰਮ ਚੱਲਦੇ ਨੂੰ। ਤਿੰਨਾਂ ਸਾਲਾਂ ਦੇ ਵਿੱਚ ਡੇਢ ਸਾਲ ਹੋ ਗਿਆ ਕੰਮ ਬੰਦ ਪਿਆ। ਹੁਣ ਇਹ ਕੰਮ ਸ਼ੁਰੂ ਕਰਾਇਆ ਤੇ ਪਰ ਫਿਰ ਵੀ ਮੁਸ਼ਕਲ ਬਹੁਤ ਜ਼ਿਆਦਾ ਆ। ਲੋਕੀ ਜਿਹੜੇ ਨਾ ਆਪਣੇ ਰਾਹ ਤੋਂ ਕਰਾਹ ਜਾਣਾ ਪੈਂਦਾ ਉਹਨਾਂ ਨੂੰ, ਇੱਧਰ ਜਾ ਉੱਧਰ ਜਾ, ਮੁੜ ਮੁੜ ਕੇ ਬਹੁਤ ਮੁਸ਼ਕਲਾਂ ਨੇ। ਇੱਕ ਸਕੂਲ ਹੈ ਜਾਂ ਆਪਣੇ ਤਿੰਨ ਚਾਰ ਪੰਜ ਸਕੂਲ ਇੱਥੇ ਹੈਗੇ ਆ, ਉਹਨਾਂ ਕਰਕੇ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਕਿਉਂਕਿ ਟ੍ਰੈਫਿਕ ਦਾ ਬਹੁਤ ਜ਼ਿਆਦਾ ਇੱਧਰ ਇੱਕ ਰੁਝਾਨ ਹੈਗਾ ਵਾ ਸਿਰਫ ਸਕੂਲਾਂ ਕਰਕੇ। ਤੇ ਜਿਹੜੇ ਆ ਲੋਕਲ ਆ, ਉਹਨਾਂ ਨੂੰ ਪਤਾ ਲੱਗ ਗਲੀ ਗੁਲੀ 'ਚ ਵੜ ਕੇ ਲੋਕ ਨਿਕਲ ਜਾਂਦੇ ਆ, ਪਰ ਜਿਹੜਾ ਬਾਹਰੋਂ ਬੰਦਾ ਆਉਂਦਾ ਉਹਨੂੰ ਬੜੀ ਮੁਸ਼ਕਲ ਆਉਂਦੀ ਆ ਵੀ ਕਿਹੜੇ ਪਾਸੇ ਜਾਵੇ, ਕਿੱਧਰ ਮੁੜੇ, ਕੀ ਕਰੂਗਾ ਅਗਲਾ। ਪਰ ਇਹ ਕਹਿੰਦੇ ਆ ਵੀ ਜ- ਜਲਦੀ ਤੋਂ ਜਲਦੀ ਇਹਨੂੰ ਪੁਲ ਨੂੰ ਜਿਹੜਾ ਵੀ ਇਹਦਾ ਕੋਈ ਰਾਹ ਰੂਹ ਜਾਂ ਦੂਜੇ ਪਾਸੇ ਬਣੇ, ਉਹ ਵੀ ਥੋੜ੍ਹਾ ਠੀਕ ਕਰਨ, ਉਹ ਬਹੁਤ ਖਰਾਬ ਹੋਏ ਆ। ਥੋੜ੍ਹਾ ਬਹੁਤਾ ਕਹਿ ਕੇ ਅਸੀਂ ਅੱਗੇ ਮਿੱਟੀ ਮੁੱਟੀ ਪਾਈ ਸੀਗੀ ਕਿ ਉਹਨਾਂ ਨੂੰ, ਚਲੋ ਆਪਾਂ ਗੁਰਜੀਤ ਸਾਹਿਬ ਆਪਣੇ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕਹਿ ਕੇ ਕਰਵਾਤੀ, ਪਰ ਹੁਣ ਹੀ ਇਹਨੇ ਵੀ ਥੋੜ੍ਹਾ ਉਹਨੂੰ ਪੱਕਾ ਕੀਤਾ ਜਾਵੇ। ਥੋੜ੍ਹਾ ਮੁਸ਼ਕਲਾਂ ਆਉਂਦੀਆਂ, ਬਾਰਿਸ਼ਾਂ ਹੋਈਆਂ ਤਾਂ ਬਹੁਤ ਰਸਤੇ ਖਰਾਬ ਹੋਏ ਆ। ਮੰਗ ਕਰਦੇ ਆ ਕਿ ਪ੍ਰਸ਼ਾਸਨਕਾਰੀ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਨਾ ਇੱਧਰ ਲੁਹਾਰਕਾ ਰੋਡ 'ਤੇ ਸਕੂਲ ਆ, ਪਰੇਸ਼ਾਨੀ ਆਉਂਦੀ ਆ ਤੇ ਇਹਨੂੰ ਕਾ ਜਲਦੀ ਜਲਦੀ ਠੀਕ ਕਰਵਾਇਆ ਜਾਵੇ।
ਲੁਹਾਰਕਾ ਰੋਡ ਬਾਈਪਾਸ ਦੇ ਉੱਤੇ ਪੁਲ ਬਣ ਰਿਹਾ ਨਾ ਜੀ, ਇਹ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਹੀ ਕੰਮ ਲਮਕਿਆ ਪਿਆ। ਇਹ ਪੁਲ ਬਣਦਿਆਂ ਬਣਦਿਆਂ ਕਈਆਂ ਦੀਆਂ ਜਾਨਾਂ ਗਈਆਂ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਨੇ, ਕਿੰਨੀਆਂ ਗੱਡੀਆਂ ਟੁੱਟਦੀਆਂ ਨੇ, ਕਈ ਨੁਕਸਾਨ ਹੁੰਦੇ ਆ। ਆ ਵੇਖੋ, ਆਹ ਲੁਹਾਰਕਾ ਰੋਡ ਜਿਹੜੀ ਮੇਨ ਰੋਡ ਆ, ਵੱਡੇ ਵੱਡੇ ਸਕੂਲ ਇਸ ਰੋਡ ਦੇ ਉੱਤੇ ਨੇ, ਗਾਂਹ ਕਿੰਨੇ ਪਿੰਡ ਇਸ ਰੋਡ ਦੇ ਉੱਤੇ ਰਲਦੇ ਨੇ। ਇੱਥੇ ਹਮੇਸ਼ਾ ਹੀ ਇਹ ਪੁਲ ਦਾ ਕੰਮ ਨਾ ਹੋਣ ਕਰਕੇ ਨਾ ਜਾਮ ਲੱਗਿਆ ਰਹਿੰਦਾ, ਹਮੇਸ਼ਾ ਹੀ ਜਾਣ ਦਾ ਖੌਫ ਬਣਿਆ ਰਹਿੰਦਾ ਵੀ ਪਤਾ ਨਹੀਂ ਅੱਜ ਜਾਣਾ ਇੱਧਰ ਸ਼ਹਿਰ ਵੱਲ ਜਾਣਾ, ਪੁਲ ਲੰਘ ਕੇ ਇੱਧਰ ਨੂੰ ਪਤਾ ਨਹੀਂ ਵਾਪਸ ਸਹੀ ਸਲਾਮਤ ਆਉਣਾ ਕਿ ਨਹੀਂ ਆਉਣਾ, ਕਿਉਂਕਿ ਇਹ ਪੁਲ ਜਿਹੜਾ ਵਾ ਕਈਆਂ ਸਾਲਾਂ ਤੋਂ ਲਟਕਿਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਆਪਣੇ ਮਾਣਯੋਗ ਐਮ ਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਪੁਲ ਜਿਹੜਾ ਵਾ ਸੰਬੰਧਿਤ ਅਥਾਰਟੀ ਦੇ ਨਾਲ ਗੱਲਬਾਤ ਕਰੋ, ਉਹਨਾਂ ਨੂੰ ਕਹੋ ਵੀ ਇਹ ਪੁਲ ਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਏ ਤਾਂ ਜੋ ਲੋਕਾਂ ਨੂੰ ਕੋਈ ਸੁੱਖ ਸਹੂਲਤ ਮਿਲ ਸਕੇ।
ਲੁਹਾਰਕਾ ਰੋਡ ਬਾਈਪਾਸ ਵਿਖੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਫਲਾਈਓਵਰ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ, ਜੋ ਬਦਕਿਸਮਤੀ ਦੇ ਨਾਲ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਅੱਧ ਵਿਚਾਲੇ ਕੰਮ ਬੰਦ ਹੋ ਜਾਂਦਾ ਹੈ। ਇਸ ਦਾ ਜਵਾਬਦੇਹ ਕੌਣ ਹੈ? ਇਸ ਦੀ ਜ਼ਿੰਮੇਵਾਰੀ ਕਿਸ ਦੀ ਹੈ? ਪਰ ਇਸ ਦੇ ਵਿੱਚ ਜਿਹੜਾ ਖਾਮਿਆਜ਼ਾ ਹੈ ਉਹ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ, ਉਹਨਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਇੱਥੋਂ ਦੇ ਜਿਹੜੇ ਆਸ-ਪਾਸ ਦੇ ਲੋਕ ਨੇ ਜਾਂ ਫਿਰ ਰਾਹਗੀਰ ਨੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਤੇ ਹੁਣ ਆਖਿਆ ਜਾ ਰਿਹਾ ਹੈ ਕਿ ਕੰਮ ਸ਼ੁਰੂ ਵੀ ਕਰ ਦਿੱਤਾ ਗਿਆ ਹੈ, ਪਰ ਸਵਾਲ ਇਹ ਹੈ ਕਿ ਕੰਮ ਪੂਰਾ ਕਦੋਂ ਹੋਵੇਗਾ। ਸੋ ਉਮੀਦ ਕਰਦੇ ਹਾਂ ਕਿ ਜਲਦ ਇਸ ਦਾ ਨਿਰਮਾਣ ਕਾਰਜ ਜਿਹੜਾ ਹੈ ਉਹ ਪੂਰਾ ਕਰਕੇ ਜਨਤਾ ਦੇ ਸਪੁਰਦ ਇਹ ਫਲਾਈਓਵਰ ਕੀਤਾ ਜਾਵੇਗਾ, ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।